ਹਾਂਜੀ, ਅੱਜ ਜਿਹੜਾ 30ਵਾਂ ਜਿਹੜਾ ਹਿੰਦ ਪਾਕ ਦੋਸਤੀ ਜਿਹੜਾ ਸਮਾਗਮ ਕੀਤਾ ਗਿਆ, ਅਸੀਂ ਲਗਾਤਾਰ ਵੱਧ ਰਹੇ ਸਾਂ ਪੀਸ ਦੇ ਉੱਤੇ। ਦੋਨੋਂ ਧਰਮ ਤੋਂ ਲੋਕ ਆਉਂਦੇ ਸੀ ਇੱਥੇ, ਸੱਭਿਆਚਾਰ ਪ੍ਰੋਗਰਾਮ ਕਰਦੇ ਸੀ, ਵਪਾਰ ਦੀ ਗੱਲ ਕਰਦੇ ਸੀ, ਸਾਂਝ ਦੀ ਗੱਲ ਕਰਦੇ ਸੀ, ਇੱਕ ਦੂਜੇ ਨੂੰ ਮਿਲਣ ਦੀ ਗੱਲ ਕਰਦੇ ਸੀ। ਹੁਣ ਜਿਹੜਾ 14 ਤੋਂ ਬਾਅਦ ਜਿਹੜਾ ਇਹਨੂੰ ਰੋਕਿਆ ਗਿਆ ਸਰਕਾਰਾਂ ਵੱਲੋਂ, ਉੱਧਰ ਵੀ ਗੜਬੜ ਹੋਈ, ਇੱਧਰ ਵੀ ਗੜਬੜ। ਉੱਥੇ ਦੇ ਜਿਹੜੇ ਤਨਜ਼ੀਮਾਂ ਨੇ, ਜਿਹੜੀਆਂ ਅੱਤਵਾਦੀਆਂ ਨੇ, ਉਹ ਬਰਦਾਸ਼ਤ ਨਹੀਂ ਕਰਨ ਡੀਆਂ। ਜਦੋਂ ਵੀ ਲੋਕ ਇਕੱਠੇ ਹੁੰਦੇ ਨੇ, ਕੋਈ ਨਾ ਕੋਈ ਕਾਂਡ ਹੋ ਜਾਂਦਾ। ਜਦੋਂ ਵੀ ਲੋਕ ਕਾਫੀ ਗਿਣਤੀ ਦੇ ਜਦੋਂ ਲੋਕ ਆਉਣਾ ਸ਼ੁਰੂ ਹੋ ਜਾਂਦੇ, ਉਦੋਂ ਨਾਲ ਹੀ ਇਹਨੂੰ ਰੋਕ ਦਿੱਤਾ ਜਾਂਦਾ। ਕਿਸ ਕਿਸ ਰੂਪ ਦਿੱਤਾ, ਹਰ ਵਾਰੀ ਕੋਈ ਵੱਖਰਾ ਵੱਖਰਾ ਰੂਪ ਦੇ ਰਹੇ ਨੇ। ਹੁਣ ਜਿਹੜਾ ਇੱਕਦਮ ਹੀ ਵਪਾਰ ਰੋਕਤਾ punjab ਦਾ ਖਾਸ ਕਰਕੇ, ਕਿਉਂਕਿ ਪਸ਼ੂਆਂ ਦਾ ਨੁਕਸਾਨ ਹੋਇਆ ਔਰ ਕਰਨ ਕੌਣ ਡਏ ਨੇ? ਵਪਾਰ ਹੋ ਰਿਹਾ, ਲਗਾਤਾਰ ਹੋ ਰਿਹਾ। ਉਹ ਗੁਜਰਾਤ ਦੀ ਬੰਦਰਗਾਹ ਤੋਂ ਹੋ ਰਿਹਾ, ਬੰਬੇ ਦੀ ਬੰਦਰਗਾਹ ਤੋਂ ਹੋ ਰਿਹਾ, ਦੁਬਈ ਵਾਇਆ ਦੁਬਈ ਤੋਂ ਵਪਾਰ ਚੱਲ ਰਿਹਾ। ਅਸੀਂ ਕਹਿੰਦੇ ਕਿ ਇੱਥੇ ਦਾ ਵਪਾਰ ਇੱਥੇ ਚੱਲੇ। ਇਸ ਲਈ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ 'ਤੇ ਲਿਆ ਰਹੇ। 2, 3, 4 ਸਾਲ ਤੋਂ ਅਸੀਂ ਉਹਨਾਂ ਨੂੰ ਇਕੱਠਾ ਕਰ ਰਹੇ ਕਿ ਤੁਸੀਂ ਜਿਹੜਾ ਇਹ ਮੰਗ ਕਰੋ ਕਿ ਸਾਡਾ ਵਪਾਰ ਇੱਥੇ ਖੋਲ੍ਹਿਆ ਜਾਏ, ਇੱਥੇ ਹੱਬ ਬਣਾਈ ਜਾਵੇ, ਜਿਹੜਾ ਉਹਨਾਂ ਦਾ ਮਾਲ ਉੱਥੇ ਹੱਬ 'ਤੇ ਲਿਆਉਣ, ਅਸੀਂ ਆਪਣਾ ਮਾਲ ਉੱਥੇ ਲੈ ਜਾਈਏ, ਜਿਹੜਾ ਏਸ਼ੀਆ ਜਾਵੇ, ਸੈਂਟਰ ਏਸ਼ੀਆ 'ਤੇ ਜਾਵੇ, ਅਤੇ ਉਹਦੇ ਨਾਲ ਹੀ ਜਿਹੜਾ ਵਪਾਰ ਜਿਹੜਾ ਵੱਧ ਸਕਦਾ ਹੈ ਅਤੇ ਲੋਕ ਜਿਹੜੇ punjab ਦੇ ਲੋਕ ਖੁਸ਼ਹਾਲ ਹੋ ਸਕਦੇ ਨੇ। ਜਿਹੜਾ ਕਿ ਪਿਛਲੇ ਸਮੇਂ 'ਚ ਜਿਹੜਾ ਘਟਨਾ ਵਾਪਰੀ ਆ, ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ। 26 ਲੋਕ ਮਾਰੇ ਗਏ, ਨਿਰਦੋਸ਼ ਲੋਕ ਮਾਰ ਮਾਰ ਕੇ ਚਲੇ ਗਏ। ਉਹਦੇ ਨਾਲ ਇਕੱਠੇ ਹੀ 300 ਦੇ ਉੱਤੇ ਲੋਕ, 26 ਦੀ ਥਾਂ 'ਤੇ 300 ਲੋਕ ਦਾ ਨੁਕਸਾਨ ਹੋਇਆ ਅਤੇ ਨਾਲ ਜਿੰਨਾ ਅਰਬਾਂ ਖਰਬਾਂ ਰੁਪਈਆਂ 'ਤੇ ਜਿਹੜਾ ਇੱਕਦਮ ਸਰਕਾਰਾਂ ਨੇ ਨੁਕਸਾਨ ਕਰ ਲਿਆ। ਇਸ ਲਈ ਅਸੀਂ ਇਹ ਮੰਗ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ, ਫੋਕਲੋਰ ਰਿਸਰਚ ਅਕੈਡਮੀ ਵੱਲੋਂ, ਹਿੰਦ ਪਾਕ ਦੋਸਤੀ ਮੰਚ ਵੱਲੋਂ, India Pakistan People Forum for Peace and Democracy ਵੱਲੋਂ, ਜਾਗਰਤ ਮੰਚ ਵੱਲੋਂ ਅਤੇ ਸਾਫਮਾ ਵੱਲੋਂ, South Asia Free Media Association ਵੱਲੋਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਜੰਗ ਬੰਦ ਬੰਦ ਕੀਤੀ ਜਾਵੇ। ਜੰਗ ਕਿਸੇ ਚੀਜ਼ ਦਾ ਹੱਲ ਨਹੀਂ ਆ, ਬਹਿ ਕੇ ਹਰ ਚੀਜ਼ ਦਾ ਹੱਲ ਹੈ ਅਤੇ ਇਹ ਹੱਲ ਉਦੋਂ ਹੀ ਹੋ ਸਕਦਾ ਜਦੋਂ ਤੁਸੀਂ ਕਿਸੇ ਮੇਜ਼ 'ਤੇ ਬਹੋਗੇ, ਜੇ ਲੋਕ ਮਿਲਣਗੇ, ਜਦੋਂ ਲੋਕ ਇੱਕ ਦੂਜੇ 'ਤੇ ਘਰਾਂ 'ਚ ਜਾਣਗੇ, ਫਿਰ ਹੀ ਇਸ ਚੀਜ਼ ਦਾ ਹੱਲ ਹੋ ਸਕਦਾ। ਉਸ ਤੋਂ ਬਗੈਰ ਕੋਈ ਹੱਲ ਨਹੀਂ ਹੋ ਸਕਦਾ।
ਪ੍ਰਧਾਨ ਜੀ, ਆਪਰੇਸ਼ਨ ਸਿੰਦੂਰ ਚੱਲਦਾ ਪਿਆ, ਜਿਹਦੇ ਨਾਲ ਦੋਨਾਂ ਦੇਸ਼ਾਂ ਦੇ ਵਿੱਚ ਕਾਫੀ ਕੜਵਾਹਟ ਜਿਹੜੀ ਪੈਦਾ ਹੋਈ ਆ। ਫਿਰ ਇੱਕ ਵਾਰੀ ਜਨਰਲ ਦੇ ਵੱਲੋਂ ਕਿਹਾ ਗਿਆ ਕਿ ਜੰਗ ਲੱਗ ਸਕਦੀ ਹੈ, ਪਰ ਦੂਜੇ ਪਾਸੇ ਤੁਸੀਂ ਹਿੰਦ ਪਾਕ ਦੀ ਕਹਿ ਰਹੇ ਹੋ ਕਿ ਭਾਈਚਾਰਾ ਵਧਣਾ ਚਾਹੀਦਾ। ਫਿਰ ਲੱਗਦਾ ਕਿ ਕੁਝ ਸਿਆਸੀ ਲੋਕ ਹੈਗੇ ਨੇ ਜਿਹੜੇ ਭਾਈਚਾਰੇ ਦੇ ਵਿੱਚ ਫਿੱਕ ਪਾਉਂਦੇ ਪਏ?
ਬਿਲਕੁਲ, ਇਹ ਤੇ ਸਪਸ਼ਟ ਹੋ ਰਿਹਾ ਕਿ ਜਿਹੜੇ ਦੋਨੋਂ ਜਨਰਲ ਜਿਹੜਾ ਇਹੋ ਜਿਹੇ ਬਿਆਨ ਦੇ ਰਹੇ ਨੇ, ਅਸੀਂ ਕਹਿੰਦੇ ਇਹ ਬੜਾ ਖਤਰਨਾਕ ਹੈ। ਹੀਰਾ ਜਾਂ ਜਾਪਾਨ ਦੇ ਲੋਕਾਂ ਨੂੰ ਪੁੱਛਣਾ ਜਾਪਾਨ ਦੇ ਲੋਕਾਂ ਨੂੰ ਦੇਖਣਾ ਚਾਹੀਦਾ ਕਿ ਅਜੇ ਤੱਕ ਜਿਹੜਾ ਉਹ ਤਰਾਸਦੀ ਜਿਹੜੀ ਉਹ ਭੁਗਤਣ ਡਏ ਨੇ, ਉਹਨਾਂ ਦੇ ਬੱਚੇ, ਉਹਨਾਂ ਦੇ ਔਲਾਦ, ਪੀੜ੍ਹੀਆਂ ਦਰ ਪੀੜ੍ਹੀਆਂ ਜਿਹੜੀਆਂ ਉੱਥੇ ਕਰਨ ਡੀਆਂ। ਇਹ ਹੁਣ ਉਹ ਬੰਬ ਨਹੀਂ ਰਹਿ ਗਿਆ, ਇਹ ਉਸ ਤੋਂ 50 ਗੁਣਾ ਵੱਧ ਬੰਬ ਜੇ ਖਤਰਨਾਕ ਆ, ਜਿਹੜਾ ਬਿਲਕੁਲ ਮਿੱਟੀ 'ਚ ਮਿਲਾ ਦਊਗਾ। ਇਸ ਲਈ ਉਹਦਾ ਕੋਈ ਹੱਲ ਨਹੀਂ। ਇਹ ਜਿੰਨੀਆਂ ਮਰਜ਼ੀ ਮਾਰੀ ਜਾਣ, ਇਹ ਕਹੀ ਜਾਣ ਅਸੀਂ ਆ ਪ੍ਰੈਕਟਿਸ ਕੀਤੀ ਆ, ਪ੍ਰੈਕਟਿਸ ਕੋਈ ਹੱਲ ਨਹੀਂ ਹੈਗਾ। ਪ੍ਰੈਕਟਿਸ ਦੇ ਨਾਂ ਦੇ ਥੱਲੇ ਜੰਗ ਹੋਰ ਲੰਮੀ ਹੋ ਸਕਦੀ ਆ ਹੈਂ। ਇਸ ਲਈ ਉਹ ਜਿਹੜਾ ਮਾਰਨ ਡੇ ਕਿ ਅਸੀਂ ਸਾਰਿਆਂ ਨੂੰ ਉਡਾ ਦੇਣਾ, ਇਹ ਜਿਹੜਾ ਖਤਰਨਾਕ ਇੱਕ ਰੁਝਾਨ ਹੈ। ਇਹ ਪੋਲੀਟੀਕਲ ਲੋਕ ਇਹਨੂੰ ਵਰਤਣ ਡਏ ਨੇ, ਇਹਨੂੰ ਖਤਮ ਕਰਨਾ ਚਾਹੀਦਾ।
ਅੱਜ ਅਸੀਂ ਹਿੰਦ ਪਾਕ ਦੋਸਤੀ ਮੰਚ, ਫੋਕਲੋਰ ਰਿਸਰਚ ਅਕੈਡਮੀ, ਸਾਫਮਾ, ਸਰਬੱਤ ਦਾ ਭਲਾ ਟਰਸਟ, punjab ਜਾਗਰਤੀ ਮੰਚ ਤੇ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਜਿਹੜਾ ਇਹ ਭਾਰਤ ਪਾਕਿਸਤਾਨ ਸੈਮੀਨਾਰ ਕਰਾਇਆ। ਇਹਦਾ ਮਕਸਦ ਇਹ ਆ ਕਿ ਦੋਨਾਂ ਦੇਸ਼ਾਂ ਦੇ ਦਰਮਿਆਨ ਅਮਨ ਤੇ ਦੋਸਤੀ ਨੂੰ ਵਧਾਇਆ ਜਾਵੇ ਤੇ ਜਿਹੜਾ ਅਟਾਰੀ ਤੇ ਵਾਹਗੇ ਦਾ ਬਾਰਡਰ ਹੈ, ਉਹ ਲੋਕਾਂ ਦੀ ਆਵਾਜਾਈ ਲਈ ਅਤੇ ਵਪਾਰ ਲਈ ਖੋਲ੍ਹਿਆ ਜਾਵੇ ਤੇ ਜਿਹੜੇ ਦੋਨਾਂ ਦੇਸ਼ਾਂ ਦੇ ਵਿਚਕਾਰ ਜੰਗ ਦੀਆਂ ਦੁਬਾਰਾ ਸੰਭਾਵਨਾਵਾਂ ਬਣ ਰਹੀਆਂ, ਜਿਹਦੇ 'ਚ ਭਾਰਤ ਦੇ ਸਿਆਸਤਦਾਨ ਵੀ, ਪਾਕਿਸਤਾਨ ਦੇ ਸਿਆਸਤਦਾਨ ਵੀ, ਦੋਨਾਂ ਦੇਸ਼ਾਂ ਦੇ ਫੌਜੀ ਜਰਨੈਲ ਵੀ ਇਹ ਬਿਆਨ ਦੇ ਰਹੇ ਆ ਇੱਕ ਜੰਗ ਹੋਰ ਦੁਬਾਰਾ ਫੇਰ ਛੇਤੀ ਹੋਣ ਵਾਲੀ ਹੈ। ਉਹਦੇ 'ਚ ਅਸੀਂ ਮਹਿਸੂਸ ਕਰਦੇ ਹਾਂ ਕਿ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਕਈ ਮਸਲੇ ਸੁਲਝਾਉਣ ਵਾਲੇ ਹੈਗੇ ਆ। ਉਹ ਮਸਲੇ ਗੱਲਬਾਤ ਦੀ ਟੇਬਲ 'ਤੇ ਬੈਠ ਕੇ ਆਰਾਮ ਨਾਲ ਹੱਲ ਹੋਣੇ ਚਾਹੀਦੇ ਆ। ਉਹਦੇ ਲਈ ਜੰਗ ਕੋਈ ਬਦਲ ਨਹੀਂ ਹੋ ਸਕਦੀ। ਅਸੀਂ ਦੇਖ ਰਹੇ ਹਾਂ ਕਿ ਗਾਜ਼ਾ ਪੱਟੀ 'ਚ ਇਜ਼ਰਾਈਲ ਤੇ ਹਮਾਸ ਦੇ ਦਰਮਿਆਨ ਜੰਗ ਚੱਲ ਰਹੀ ਆ। ਉੱਥੇ ਕਿੰਨੇ ਲੋਕ ਮਰ ਰਹੇ ਆ, ਭੁੱਖ ਨਾਲ ਵੀ ਮਰ ਰਹੇ ਆ, ਗੋਲੀਆਂ ਨਾਲ ਮਰ ਰਹੇ ਆ। ਇਸ ਤੋਂ ਇਲਾਵਾ ਰੂਸ ਤੇ ਯੂਕਰੇਨ ਦੇ ਦਰਮਿਆਨ ਜੰਗ ਚੱਲ ਰਹੀ ਆ, ਜਿਹਦੇ 'ਚ ਦੋਨੇ ਪਾਸੇ ਵੱਡੀ ਗਿਣਤੀ 'ਚ ਫੌਜੀ ਵੀ ਤੇ ਗੈਰ ਫੌਜੀ ਵੀ ਮਰ ਰਹੇ ਆ। ਇਜ਼ਰਾਈਲ ਦੇ ਵਿੱਚ ਤਾਂ ਜਿਹੜਾ ਗਾਜ਼ਾ ਤੇ ਇਜ਼ਰਾਈਲ ਨੇ ਹਮਲਾ ਕੀਤਾ, ਉਹ 'ਚ ਬਹੁਤ ਸਾਰੇ 5 ਪੱਤਰਕਾਰ ਵੀ ਮਰ ਗਏ ਆ। ਸੋ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਿਹੜੇ ਭਾਰਤ ਤੇ ਪਾਕਿਸਤਾਨ ਦੋਵੇਂ ਦੇਸ਼ ਤੇ ਜਿਹੜੇ ਦੱਖਣੀ ਏਸ਼ੀਆ ਦੇ ਦੇਸ਼ ਹੈ, ਉਹ ਮਿਲ ਕੇ ਆਪਣੇ ਮਸਲੇ ਹੱਲ ਕਰਨ ਤੇ ਲੋਕਾਂ ਦੀ ਆਵਾਜਾਈ ਲਈ ਆਪਣੇ ਬਾਰਡਰ ਖੋਲ੍ਹਣ, ਟਰੇਡ ਤੇ ਟੂਰਿਜ਼ਮ ਲਈ ਆਪਣੇ ਬਾਰਡਰ ਖੋਲ੍ਹਣ, ਤਾਂ ਕਿ ਦੱਖਣੀ ਏਸ਼ੀਆ ਦੇ ਲੋਕਾਂ ਦੀ ਵੀ ਜ਼ਿੰਦਗੀ ਸੁਧਰ ਸਕੇ, ਲੋਕਾਂ ਨੂੰ ਰੋਟੀ ਮਿਲ ਸਕੇ, ਇਸ ਖਿੱਤੇ ਦੇ ਲੋਕਾਂ ਨੂੰ ਦੂਜੇ ਦੇਸ਼ਾਂ 'ਚ ਜਾ ਕੇ ਰੋਟੀ ਰੋਜ਼ੀ ਕਮਾਉਣ ਲਈ ਭਟਕਣਾ ਨਾ ਪਵੇ। ਇਹਦੇ ਨਾਲ ਹੀ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਹੜੀ ਅਸਿੱਧੀ ਜੰਗ ਚੱਲ ਰਹੀ ਹੈ, ਜਿਹਨੂੰ ਪ੍ਰੋਕਸੀ ਵਾਰ ਕਹਿੰਦੇ ਆ, ਜਿਹਦੇ 'ਚ ਪਾਕਿਸਤਾਨ ਦੀ ਧਰਤੀ ਤੋਂ ਕੁਝ ਤਨਜ਼ੀਮਾਂ ਜਿਹੜੀ ਸਿੱਖਿਆ ਦਿਖਿਆ ਲੈ ਕੇ, ਹਥਿਆਰ ਲਿਆ ਕੇ ਇੱਥੇ ਭਾਰਤ ਦੇ ਵਿੱਚ ਆ ਕੇ ਲੋਕਾਂ ਨੂੰ ਮਾਰਦੀਆਂ, ਇਹ ਪਾਕਿਸਤਾਨ ਵੱਲੋਂ ਇਸ ਤਰ੍ਹਾਂ ਦੀ ਅੱਤਵਾਦੀਆਂ ਦੀ ਸਰਪ੍ਰਸਤੀ ਬੰਦ ਕਰਨੀ ਚਾਹੀਦੀ ਹੈ। ਅਸੀਂ ਇਹ ਵੀ ਦੇਖ ਰਹੇ ਹਾਂ ਕੁਛ ਸਾਲਾਂ ਤੋਂ ਪਾਕਿਸਤਾਨ ਦੇ ਵਾਲੇ ਪਾਸਿਓਂ ਡਰੋਨਾਂ ਦੇ ਰਾਹੀਂ ਜਿਹੜੇ ਹਥਿਆਰ ਆ ਰਹੇ ਆ, ਨਸ਼ੀਲੇ ਪਦਾਰਥ ਆ ਰਹੇ ਆ, ਜਿਹਦੇ ਨਾਲ ਸਾਡੇ ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਸਾਡੇ ਨੌਜਵਾਨ ਜਿਹੜੇ ਆ ਉਹ ਨਸ਼ੇ ਖਾ ਕੇ ਮਰ ਰਹੇ ਆ। ਅਸੀਂ ਪਾਕਿਸਤਾਨ ਨੂੰ ਇਹ ਵੀ ਜ਼ੋਰਦਾਰ ਅਪੀਲ ਕਰਦੇ ਹਾਂ ਕਿ ਪਾਕਿਸਤਾਨ ਦੇ ਪਾਸੇ ਤੋਂ ਜਿਹੜੇ ਹਥਿਆਰਾਂ ਤੇ ਨਸ਼ਿਆਂ ਦੀ ਤਸਕਰੀ ਹੋ ਰਹੀ ਆ, ਉਹਨੂੰ ਬੰਦ ਕੀਤਾ ਜਾਵੇ। ਅਖੀਰ 'ਤੇ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਅਪੀਲ ਕਰਦਾ ਕਿ ਅਮਨ ਤੇ ਦੋਸਤੀ ਦੀਆਂ ਪੱਖੀ ਤਾਕਤਾਂ ਜਿਹੜੀਆਂ ਉਹ ਜਿਹੜੇ ਲੋਕ ਸੈਕੂਲਰਿਜ਼ਮ, ਡੈਮੋਕ੍ਰੇਸੀ, ਫੈਡਰਲਿਜ਼ਮ ਚਾਹੁੰਦੇ ਆ, ਉਹਨਾਂ ਲੋਕਾਂ ਨੂੰ ਅੱਗੇ ਹੋ ਕੇ ਸਰਗਰਮੀ ਨਾਲ ਇੱਕ ਅਮਨ ਲਹਿਰ ਉਸਾਰਨੀ ਚਾਹੀਦੀ ਆ, ਤਾਂ ਜੋ ਇਸ ਖਿੱਤੇ ਦੇ ਲੋਕ ਅਮਨ ਤੇ ਸ਼ਾਂਤੀ ਨਾਲ ਰਹਿ ਸਕਣ। ਸ਼ੁਕਰੀਆ।
ਭਾਈ ਸਾਹਿਬ, ਇਹ ਕਿਹੜੇ ਲੋਕ ਹੈਗੇ ਨੇ ਜਿਹੜੇ ਕਿ ਦੇਸ਼ ਨੂੰ ਬਰਬਾਦ ਕਰਨਾ ਚਾਹੁੰਦੇ ਜਾਂ ਭਾਈਚਾਰੇ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਨੇ?
ਉਹਦੇ 'ਚ ਗੱਲ ਇਹ ਆ ਕਿ ਉਹ ਜਿਹੜਾ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ 1947 'ਚ ਜਿਹੜੀ ਆ ਟੂ ਨੇਸ਼ਨ ਥਿਊਰੀ ਮੁਤਾਬਕ ਹੋਈ ਆ ਕਿ ਹਿੰਦੂ ਵੱਖਰੇ ਆ, ਮੁਸਲਮਾਨ ਵੱਖਰੇ ਆ ਤੇ ਇਕੱਠੇ ਨਹੀਂ ਰਹਿ ਸਕਦੇ, ਇਸ ਸਿਧਾਂਤ 'ਤੇ ਇਹਦੀ ਵੰਡ ਹੋ ਗਈ। ਬਦਕਿਸਮਤੀ ਨੇ ਉਸ ਵੰਡ ਨੂੰ ਸਾਨੂੰ ਦਿੱਤਾ ਕੁਛ ਨਹੀਂ, ਨੁਕਸਾਨ ਅੱਜ ਤੱਕ ਹੋ ਰਿਹਾ। ਤੇ ਉਹਦੇ 'ਚ ਉਹੀ ਤਾਕਤਾਂ ਜਿਹੜੀਆਂ ਟੂ ਨੇਸ਼ਨ ਥਿਊਰੀ ਦੀਆਂ ਹਾਮੀ ਆ, ਜਿਹੜੀਆਂ ਇਹ ਸਮਝਦੀਆਂ ਹਿੰਦੂ ਵੱਖਰੇ ਆ, ਮੁਸਲਮਾਨ ਵੱਖਰੇ ਆ, ਇਕੱਠੇ ਨਹੀਂ ਰਹਿ ਸਕਦੇ, ਜਿਨ੍ਹਾਂ ਨੇ ਉਹ ਵੰਡ ਕਰਾਈ ਆ, ਉਹੀ ਤਾਕਤਾਂ ਜਿਹੜੀਆਂ ਫਿਰਕਾ ਪ੍ਰਸਤ ਤਾਕਤਾਂ ਉਹੀ ਦੇਸ਼ਾਂ ਨੂੰ ਵੰਡ ਰਹੀਆਂ, ਦੇਸ਼ਾਂ ਦੇ ਮੁਤਾਬਕ ਜੰਗ ਕਰਵਾ ਰਹੀਆਂ ਤੇ ਲੋਕਾਂ ਦੇ ਵਿਚਕਾਰ ਜਿਹੜੀ ਆ ਨਫ਼ਰਤ ਪੈਦਾ ਕਰ ਰਹੀਆਂ। ਉਹਨਾਂ ਤਾਕਤਾਂ ਦੀ ਹੋਂਦ ਜਿਹੜੀ ਆ ਹਿੰਦੁਸਤਾਨ 'ਚ ਵੀ ਹੈਗੀ ਆ, ਪਾਕਿਸਤਾਨ 'ਚ ਵੀ ਹੈਗੀ ਆ। ਇਹੀ ਤਾਕਤਾਂ ਜਿਹੜੀਆਂ ਲੋਕਾਂ ਨੂੰ ਵੰਡ ਰਹੀਆਂ।